ਜਦ ਵੀ ਬੋਲਾਂ ਘਰ ਵਾਲੀ ਲਾ ਦੇਂਦੀ ਮੂੰਹ ਨੂੰ ਤਾਲੇ ਦੀ ਹਰ ਬੈਲੇ ਮੈਨੂੰ ਗਾਲਾਂ ਕੱਢਦੇ ਸੱਸ ਸੋਹਰਾ ਤੇ ਸਾਲੇ ਜੀ ਉਹ ਤਾਂ ਬਣਦੇ ਬੜੇ ਹੀ ਭੋਲੇ ਇੱਕ ਇੱਕ ਕਰ ਰਾਜ ਮੈਂ ਖੋਲੇ ਗਾਲਾਂ ਕੱਢਦੇ ਕੰਡਦੇ ਉਹ ਲੈ ਵਈ ਸੋਹਰਾ ਕਉ ਬੋਲੇ ਘਰ ਵਾਲੀ ਤਾਂ ਬੋਲੇ ਵਈ ਸੋਹਰਾ ਫੱਟ ਵਿੱਚ ਜਦੋਂ ਕੋਟਣਾ ਫੜਦੀ ਤੇ ਫਿਰ ਪੰਜ ਸੱਤ ਛੱਡਦੀ ਬੋਲੇ ਜੀ ਸੋਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਬਈ ਸੋਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਬਈ ਸੋਰਾ ਕਿਉਂ ਬੋਲੇ ਹਾਏ ਹਾਏ ਮੈਂ ਤਾਂ ਕਵਾਰਾ ਸੋਹਣਾ ਸੀ ਚਿਹਰਾ ਸੀ ਮਿਲਦਾ ਐਕਟਰ ਨਾਲ ਵਿਆਹ ਤੋਂ ਬਾਅਦ ਰੰਗ ਕਾਲਾ ਹੋ ਗਿਆ ਲੋਕੀ ਕਹਿਣ ਟਰੈਕਟਰ ਨਾਲ ਮੈਨੂੰ ਦੱਸ ਦੋ ਸਾਲ ਜੋ ਕੀਨੇ ਮੇਰਾ ਰਿਸ਼ਤਾ ਕਰਾਇਆ ਜੀਨੇ ਪੰਗਾ ਰਹਿੰਦਾ ਆਏ ਮਹੀਨੇ ਮੈਂ ਤਾਂ ਕੁੱਟਣੇ ਸਣੇ ਬਚੋਲੇ ਜੀ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇ ਸੋਹਰਾ ਕਿਉਂ ਬੋਲੇ ਹਏ ਹੇ ਦੌੜ ਕੇ ਜਾਂਦਾ ਸੀ ਜਦੋਂ ਸੱਤ ਸੋਹਰਾ ਮਾਰਦੇ ਆਵਾਜ਼ ਕੁੜੇ ਰੱਬ ਦੇ ਵਾਂਗੂ ਪੂਜਦਾ ਸੀ ਸਹ ਰੱਖਦਾ ਕਾਕਾ ਬਲਰਾਜ ਕੁੜੇ ਹੁਣ ਤਾਂ ਲੱਗ ਗਈ ਮੈਨੂੰ ਠੋਕਰ ਇਹ ਰਾਣਾ ਰੱਖਿਆ ਮੈਨੂੰ ਨੌਕਰ ਮੈਨੂੰ ਸਮਝਿਆ ਤਾਂ ਸਿੱਧਾ ਜੋਕਰ ਦੇ ਖੁੱਦ ਬਣਦੇ ਬਾਦਸ਼ਾ ਗੋਲੇ ਵੇਈ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇਈ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇਈ ਸੋਹਰਾ ਕਿਉਂ ਬੋਲੇ ਵੀ ਬੋਲਾਂ ਘਰ ਵਾਲੀ ਲਾ ਦੇਂਦੀ ਮੂੰਹ ਨੂੰ ਤਾਲੇ ਦੀ ਹਰ ਵੇਲੇ ਮੈਨੂੰ ਗਾਲਾਂ ਕੱਢਦੇ ਸੱਤ ਸੋਹਰਾ ਤੇ ਸਾਲੇ ਜੀ ਉਹ ਤਾਂ ਬਣਦੇ ਬੜੇ ਹੀ ਭੋਲੇ ਇੱਕ ਇੱਕ ਕਰ ਰਾਜ ਮੈਂ ਖੋਲੇ ਗਾਲਾਂ ਕੱਢਦੇ ਕੱਢਦੇ ਓਲੇ ਵਈ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵਈ ਸੋਹਰਾ ਕਿਉਂ ਬੋਲੇ ਘਰ ਵਾਲੀ ਜਦ ਵੀ ਸੱਤ ਸੋਹਰੇ ਨਾਲ ਲੜਦੀ ਹੱਥ ਵਿੱਚ ਜਦੋਂ ਘੋਟਣਾ ਫੜਦੀ ਤੇ ਫਿਰ 57 ਛੱਟਦੀ ਬੋਲੇ ਜੀ ਸੋਹਰਾ ਕਿਉਂ ਬੋਲੇ ਕਰਵਾਲੀ ਤਾਂ ਬੋਲੇ ਬਈ ਸੋਹਰਾ ਕਿਉਂ ਬੋਲੇ ਕਰਵਾਲੀ ਤਾਂ ਬੋਲੇ ਬਈ ਸੋਹਰਾ ਕਿਉਂ ਬੋਲੇ ਹਾਏ ਹਾਏ ਮੈਂ ਤਾਂ ਕਵਾਰਾ ਸੋਹਣਾ ਸੀ ਚਿਹਰਾ ਸੀ ਮਿਲਦਾ ਐਕਟਰ ਨਾਲ ਬਿਆਤ ਉਹ ਬਾਗਰਾਂਗੇ ਕਾਲਾ ਹੋ ਗਿਆ ਲੋਕੀ ਕਹਿਣ ਟਰੈਕਟਰ ਨਾ ਮੈਨੂੰ ਦਸ ਦਸ ਸਾਲ ਜੋ ਕੀਨੇ ਮੇਰਾ ਰਿਸ਼ਤਾ ਕਰਾਇਆ ਜੀਨੇ ਪੰਗਾ ਰਹਿੰਦਾ ਆਏ ਮਹੀਨੇ ਮੈਂ ਤਾਂ ਕੁੱਟਣੇ ਸਣੇ ਬਚੋਲੇ ਜੀ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇ ਸੋਹਰਾ ਕਿਉਂ ਬੋਲੇ ਹਏ ਹੇ ਦੌੜ ਕੇ ਜਾਂਦਾ ਸੀ ਜਦੋਂ ਸੱਤ ਰਾਜ ਕੁੜੇ ਰੱਬ ਦੇ ਵਾਂਗੂ ਪੂਜਦਾ ਸੀ ਸਿਰ ਰੱਖਦਾ ਕਾਕਾ ਬਲਰਾਜ ਕੁੜੇ ਹੁਣ ਤਾਂ ਲੱਗ ਗਈ ਮੈਨੂੰ ਠੋਕਰ ਇਹ ਰਾਣਾ ਰੱਖਿਆ ਮੈਨੂੰ નોਕਰ ਮੈਨੂੰ ਸਮਝਿਆ ਤਾਂ ਸਿੱਧਾ ਜੋਕਰ ਤੇ ਖੁੱਦ ਬਣਦੇ ਬਾਦਸ਼ਾ ਗੋਲੇ ਵੇਈ ਸੋਹਰਾ ਕਿਉਂ ਬੋਲੇ ਘਰ ਵਾਲੀ ਤਾਂ ਬੋਲੇ ਵੇਈ ਸੋਹਰਾ ਕਿਉਂ ਬੋਲੇ